ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, drgurshervlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਸਰਵਾਈਕਲ ਰੈਡੀਕੂਲੋਪੈਥੀ ਦੇ ਵਿੱਚ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਗਰਦਨ ਤੋਂ ਦਰਦ ਹੁੰਦਾ ਹੋਇਆ ਬਾਹਾਂ ਦੇ ਵਿੱਚ ਜਾ ਰਿਹਾ ਹੈ ਔਰ ਤੁਹਾਡੇ ਹੱਥ ਔਰ ਬਾਂਹ ਸੌਣ ਲੱਗ ਜਾਵੇ ਤਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਤੁਸੀਂ ਡਾਕਟਰ ਕੋਲ ਜਾਂਦੇ ਹੋ, ਤੁਹਾਨੂੰ ਡਾਕਟਰ ਕਹਿੰਦਾ ਵੀ ਤੁਹਾਨੂੰ ਸਰਵਾਈਕਲ ਰੈਡੀਕੂਲੋਪੈਥੀ ਹੋ ਗਈ, ਤੁਹਾਡੇ ਐਕਸਰੇ 'ਚ ਦੇਖ ਕੇ ਸਾਨੂੰ ਪਤਾ ਲੱਗ ਗਿਆ ਔਰ ਤੁਸੀਂ ਹੁਣ ਦਵਾਈਆਂ ਖਾਓ ਔਰ ਫਿਜ਼ੀਓਥੈਰੇਪੀ ਕਰਾਓ, ਤੁਸੀਂ ਠੀਕ ਹੋ ਜਾਓਗੇ। ਪਰ ਆਪਾਂ ਕਸਰਤਾਂ ਤੁਹਾਨੂੰ ਦੱਸਣ ਲੱਗੇ ਹਾਂ ਜਿਹੜੀਆਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਔਰ ਤੁਸੀਂ ਬਿਲਕੁਲ ਤੰਦਰੁਸਤ ਹੋ ਜਾਓਗੇ। ਹੁੰਦਾ ਕੀ ਹੈ ਸਰਵਾਈਕਲ ਰੈਡੀਕੂਲੋਪੈਥੀ? ਜਦੋਂ ਦੋ ਆਪਣੇ ਮਣਕਿਆਂ ਦੇ ਵਿਚਾਲੇ ਜਿਹੜੀ ਆਪਣੀ ਜੈਲੀ ਲਾਈਕ ਸਟਰਕਚਰ ਹੁੰਦਾ ਹੈ, ਜਿਵੇਂ ਬਬਲ ਗਮ ਵਰਗਾ ਡਿਸਕ ਜਿਹਨੂੰ ਕਹਿੰਦੇ ਨੇ, ਜਦੋਂ ਨਿਕਲ ਕੇ ਬਾਹਰ ਆ ਜਾਵੇ ਔਰ ਉਹ ਆਪਣੀ ਨਸ ਦੀ ਚੁੰਡੀ ਭਰ ਲਵੇ ਤਾਂ ਆਪਣੇ ਜੋ ਬਲੱਡ ਦੀ ਸਪਲਾਈ ਹੈ ਉਹ ਡਿਸਟਰਬ ਹੋ ਜਾਂਦੀ ਹੈ। ਬਲੱਡ ਦੀ ਸਪਲਾਈ ਨੂੰ ਚੁੰਡੀ ਜਦੋਂ ਭਰੀ ਜਾਏਗੀ, ਉਹ ਅੱਗੇ ਨਹੀਂ ਜਾਏਗੀ ਨਸ ਦੀ, ਤਾਂ ਆਪਣੇ ਦਰਦ ਸ਼ੁਰੂ ਹੋ ਜਾਏਗਾ। ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਜਿਹੜੇ ਲੋਕ ਜ਼ਿਆਦਾਤਰ ਬੈਠ ਕੇ ਕੰਪਿਊਟਰ ਤੇ ਕੰਮ ਕਰਦੇ ਨੇ ਜਾਂ ਟੀਚਰ ਨੇ, ਉਹਨਾਂ ਨੂੰ ਇਹ ਸਮੱਸਿਆ ਜ਼ਿਆਦਾ ਨਿਕਲ ਕੇ ਆਉਂਦੀ ਹੈ, ਕਿਉਂਕਿ ਉਹਨਾਂ ਦੀ ਜੋ ਮੂਵਮੈਂਟ ਹੈ ਇੱਕਦਮ ਇਸੇ ਕੰਮ 'ਚ ਪੋਜੀਸ਼ਨ 'ਚ ਰਹਿੰਦੇ ਨੇ ਉਹ, ਔਰ ਉਹਨਾਂ ਦੇ ਫਲੈਕਸ਼ਨ ਹੋਣ ਕਰਕੇ, ਯਾਨੀ ਕਿ ਗਰਦਨ ਨੀਵੀਂ ਹੋਣ ਕਰਕੇ ਉਹਨਾਂ ਨੂੰ ਇਹ ਸਮੱਸਿਆ ਆ ਜਾਂਦੀ ਹੈ ਔਰ ਉਹਨਾਂ ਦੇ ਦਰਦ ਸ਼ੁਰੂ ਹੋ ਜਾਂਦਾ ਹੈ। ਇਸ ਦੀ ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਕਿਤੇ ਵੀ ਸਰਵਾਈਕਲ ਰੈਡੀਕੂਲੋਪੈਥੀ ਕੇਸ ਦੇ ਵਿੱਚ ਕਿਤੇ ਵੀ ਤੁਸੀਂ ਮਸਾਜ ਨਾ ਕਰੋ, ਮਾਲਿਸ਼ ਨਾ ਕਰਾਓ, ਬਸ ਤੁਸੀਂ ਆਹ ਕਸਰਤਾਂ ਕਰਨੀਆਂ ਨੇ। ਕਸਰਤਾਂ ਕਰਨ ਤੋਂ ਪਹਿਲਾਂ ਤੁਸੀਂ ਸੇਕ ਦੇਣਾ ਹੈ। ਸਭ ਤੋਂ ਵੱਡੀ ਗੱਲ, ਇਸ ਜਦੋਂ ਤੁਹਾਨੂੰ ਸਮੱਸਿਆ ਆ ਜਾਵੇ ਕੋਈ ਵੀ ਗਰਦਨ ਦਰਦ ਦੀ, ਤੁਸੀਂ ਸਿਰਹਾਣਾ ਕਦੇ ਵੀ ਨਹੀਂ ਛੱਡਣਾ। ਹਾਂ, ਜਦੋਂ ਸਿੱਧੇ ਪੈਣਾ ਉਦੋਂ ਸਿਰਹਾਣਾ ਨਾ ਲਓ, ਜਦੋਂ ਸਾਈਡ ਲੈ ਕੇ ਪੈਣਾ ਉਦੋਂ ਸਿਰਹਾਣਾ ਜ਼ਰੂਰ ਲੈਣਾ ਆਪਾਂ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਜ਼ਰੂਰ ਕਰ ਲਓ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਚਿਨ ਟੱਕ। ਐਦਾਂ ਆਪਾਂ ਬਿਨਾਂ ਸਰਾਣੇ ਤੋਂ ਸਿੱਧਾ ਲੇਟ ਜਾਣਾ ਔਰ ਆਪਣੀ ਜੋ ਠੋਡੀ ਹੈ ਇਸ ਨੂੰ ਆਪਾਂ ਅੰਦਰ ਨੂੰ ਟੱਕ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਕਰਕੇ।
ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਫਿਰ ਚਿਨ ਟੱਕ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਫਿਰ ਟੱਕ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਸ ਤਰ੍ਹਾਂ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਨੰਬਰ ਇੱਕ ਐਕਸਰਸਾਈਜ਼, ਪੈ ਕੇ ਕਰਨੀ ਆ ਚਿਨ ਟੱਕ। ਦੂਸਰੀ ਐਕਸਰਸਾਈਜ਼ ਵੀ ਚਿਨ ਟੱਕ ਹੈ, ਹੁਣ ਆਪਾਂ ਤੁਹਾਨੂੰ ਬੈਠ ਕੇ ਕਰਕੇ ਦਿਖਾਵਾਂਗੇ। ਟੂ ਐਕਸਰਸਾਈਜ਼ ਨੰਬਰ ਦੋ ਕਸਰਤ ਦੇ ਵਿੱਚ ਇਦਾਂ ਬੈਠ ਜਾਂਗੇ, ਕੁਰਸੀ ਨੂੰ ਢੋ ਨਹੀਂ ਲਾਉਣਾ ਔਰ ਸਰਾਣਾ ਆਪਣੇ ਪੱਟਾਂ ਤੇ ਰੱਖ ਲਾਂਗੇ, ਜੋ ਆਪਣਾ ਖੱਬੀ ਜਾਂ ਸੱਜੀ ਇੱਕ ਬਾਂਹ ਇਸ ਦੇ ਉੱਪਰ ਵੀ ਰਹੇਗੀ, ਔਰ ਆਪਾਂ ਇੱਕ ਹੱਥ ਹਲਕਾ ਜਿਹਾ ਆਪਣੀ ਠੋਡੀ ਤੇ ਰੱਖਾਂਗੇ ਔਰ ਚਿੰਨ ਨੂੰ ਟੱਕ ਕਰ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then then ਫਿਰ ਆਪਾਂ ਠੋਡੀ ਤੇ ਹੱਥ ਰੱਖ ਕੇ ਚਿੰਨ ਨੂੰ ਟੱਕ ਕਰ ਦਾਂਗੇ ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. Then ਫਿਰ ਆਪਾਂ ਠੋਡੀ ਤੇ ਹੱਥ ਰੱਖ ਕੇ ਅੰਦਰ ਨੂੰ ਟੱਕ ਕਰ ਦੇਣੀ ਹੈ ਔਰ ਸਿੱਧੇ ਬੈਠਣਾ, ਸਾਹਮਣੇ ਦੇਖਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਹ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਦੋ। ਹੁਣ ਤੀਸਰੀ ਕਸਰਤ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਨੂੰ ਇੱਕ ਟਾਵਲ ਚਾਹੀਦਾ। ਇਸ ਦੀ ਮਦਦ ਨਾਲ ਆਪਾਂ ਆਪਣੀ ਜੋ ਸੀ ਸਪਾਈਨ ਹੈ, ਇਸ ਨੂੰ ਆਪਾਂ ਐਕਸਟੈਂਡ ਕਰਾਂਗੇ। ਇਸ ਨੂੰ ਆਪਾਂ ਗਰਦਨ ਦੇ ਬਿਲਕੁਲ ਪਿੱਛੇ ਰੱਖ ਲੈਣਾ ਔਰ ਢੋ ਲਾ ਲੈਣੀ ਹੈ। ਤੁਸੀਂ ਤੌਲੀਏ ਨੂੰ ਇੱਧਰ ਨੂੰ ਖਿੱਚ ਦੇਣਾ ਜ਼ੋਰ ਨਾਲ ਔਰ ਗਰਦਨ ਨੂੰ ਢਿੱਲੀ ਛੱਡ ਦੇਣੀ ਪਿੱਛੇ ਨੂੰ, ਜਿੰਨਾ ਵੱਧ ਤੋਂ ਵੱਧ ਛੱਡ ਸਕਦੇ ਹੋ। ਔਰ ਇੱਥੇ ਤੁਸੀਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਤੁਸੀਂ ਦਸ ਸੈਕਿੰਡ ਵੀ ਹੋਲਡ ਕਰ ਸਕਦੇ ਹੋ, ਪਰ ਕੋਸ਼ਿਸ਼ ਕਰਨੀ ਤੁਸੀਂ ਇਸ ਦੇ ਵਿੱਚ ਪੰਦਰਾਂ ਸੈਕਿੰਡ ਹੋਲਡ ਰੱਖੋਗੇ। ਦੁਬਾਰਾ ਦੇਖੋ, ਪਹਿਲਾਂ ਸਿੱਧੇ ਬੈਠ ਗਏ, ਤੌਲੀਏ ਨਾਲ ਗਰਦਨ ਨੂੰ ਅੰਦਰ ਨੂੰ ਖਿੱਚ ਦੇਣਾ ਪ੍ਰੋਪਰ, ਹੌਲੀ ਹੌਲੀ ਪਿੱਛੇ ਢੋਲ ਲਾਈ ਔਰ ਗਰਦਨ ਨੂੰ ਵੱਧ ਤੋਂ ਵੱਧ ਪਿੱਛੇ ਆਪਾਂ ਸੱਟ ਦੇਣਾ ਹੈ ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax.
Then ਫਿਰ ਆਪਾਂ ਇਸੇ ਤਰ੍ਹਾਂ ਕਰਾਂਗੇ, ਪਿੱਛੇ ਚਲੇ ਜਾਵਾਂਗੇ ਔਰ ਇੱਥੇ ਆਪਾਂ ਗਰਦਨ ਨੂੰ ਪਿੱਛੇ ਸੁੱਟ ਦਾਂਗੇ। ਇੱਥੇ ਆਪਾਂ ਪੰਦਰਾਂ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ, ਦਸ ਸੈਕਿੰਡ ਦੇ ਵੀ ਲਾ ਸਕਦੇ ਹੋ, ਪੰਦਰਾਂ ਸੈਕਿੰਡ ਦੇ ਵੀ ਲਾ ਸਕਦੇ ਹੋ। ਹੁਣ ਜਿਹੜੀ ਇਸ ਤੋਂ ਨੈਕਸਟ ਕਸਰਤ ਹੈ, ਉਹ ਕਸਰਤ ਕੀ ਹੈ? ਤੁਸੀਂ ਸਿੱਧੇ ਬੈਠ ਜਾਣਾ ਔਰ ਜਿਹੜੀ ਸਾਈਡ ਤੁਹਾਡੇ ਜ਼ਿਆਦਾ ਦਰਦ ਹੈ, ਪਹਿਲਾਂ ਉਸੇ ਸਾਈਡ ਇਹ ਕਸਰਤ ਕਰਨੀ ਹੈ। ਤੌਲੀਆ ਤੁਸੀਂ ਇੱਦਾਂ ਪਾ ਲੈਣਾ ਔਰ ਸਭ ਤੋਂ ਪਹਿਲਾਂ ਤੁਸੀਂ ਆਪਾਂ ਇਸ ਜੋ ਆਪਣੀ ਸੱਜੀ ਸਾਈਡ ਹੈ ਇਹਨੂੰ ਖਿੱਚ ਕੇ ਦਿਖਾਵਾਂਗੇ। ਆਪਣੇ ਖੱਬੇ ਹੱਥ ਨਾਲ ਤੌਲੀਆ ਇੱਥੋਂ ਫੜ ਲੈਣਾ ਔਰ ਸੱਜੇ ਹੱਥ ਨਾਲ ਆਪਾਂ ਇੱਧਰੋਂ ਤੌਲੀਆ ਪਕੜ ਲੈਣਾ। ਦੁਬਾਰਾ ਦੇਖੋ, ਜੋ ਖੱਬਾ ਆਪਣਾ ਹੱਥ ਹੈ ਉਹਨੂੰ ਤੌਲੀਆ ਉੱਪਰੋਂ ਫੜ ਲੈਣਾ, ਸੱਜਾ ਹੱਥ ਥੱਲੇ ਰਹੇਗਾ। ਇਸ ਨੂੰ ਆਪਾਂ ਦੋਨਾਂ ਨੂੰ ਤੌਲੀਏ ਨੂੰ ਖਿੱਚ ਦੇਣਾ ਇੱਕ ਪਾਸੇ ਨੂੰ ਔਰ ਇੱਧਰੋਂ ਆਪਾਂ ਸਾਈਡ ਲੈ ਜਾਣਾ। ਤੁਹਾਡੀ ਜੋ ਗਰਦਨ ਦੇ ਵਿੱਚ ਪ੍ਰੋਪਰ ਖਿਚਾਅ ਪਏਗਾ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਦੇਖੋ ਧਿਆਨ ਨਾਲ, ਸੱਜੀ ਬਾਂਹ ਨਾਲ ਆਪਾਂ ਨੀਚੇ ਨੂੰ ਖਿੱਚਤਾ, ਖੱਬੀ ਆਪਣੇ ਜੋ ਆਪਣਾ ਹੱਥ ਹੈ ਨਾ ਫੜ ਕੇ ਆਪਾਂ ਇੱਧਰ ਨੂੰ ਸਟ੍ਰੈਚ ਕਰ ਦੇਣਾ ਪੂਰਾ ਔਰ ਦੇਖਣ ਸਿੱਧੇ ਦੇਖਣ ਦੀ ਕੋਸ਼ਿਸ਼ ਕਰਨੀ ਹੈ, ਗਰਦਨ ਸਿੱਧੀ ਰੱਖਣ ਦੀ। ਇੰਨੇ ਜ਼ੋਰ ਨਾਲ ਸਟ੍ਰੈਚ ਕਰਾਂਗੇ ਆਪਾਂ ਔਰ ਇੱਥੇ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਆਪਾਂ ਦੂਸਰੀ ਸਾਈਡ ਵੀ ਤੁਹਾਨੂੰ ਹੁਣ ਕਰਕੇ ਦਿਖਾਉਂਦੇ ਹਾਂ। ਇਸ ਦੇ ਵਿੱਚ ਕੀ ਹੈ, ਆਪਾਂ ਜਿਹੜਾ ਆਪਣਾ ਖੱਬਾ ਹੱਥ ਹੈ ਉਹ ਤੌਲੀਆ ਥੱਲੇ ਨੂੰ ਖਿੱਚਤਾ, ਸੱਜੇ ਨਾਲ ਆਪਾਂ ਵੀ ਥੱਲੇ ਨੂੰ ਖਿੱਚਤਾ, ਉੱਪਰ ਚੱਕਿਆ ਔਰ ਇੱਦਾਂ ਆਪਾਂ ਸਟ੍ਰੈਚ ਕਰਤਾ। ਪੂਰੀ ਖਿੱਚ ਪਏਗੀ ਗਰਦਨ ਦੇ ਵਿੱਚ। ਇੱਥੇ ਦਸ ਸੈਕਿੰਡ ਹੋਲਡ ਰੱਖਾਂਗੇ, ਦੋਨੋਂ ਸਾਈਡ ਪ੍ਰੋਪਰ ਖਿੱਚਣੇ, ਥੱਲੇ ਨੂੰ ਵੀ ਉੱਪਰੋਂ ਵੀ। ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ ਦੋਨੋਂ ਦੋਨੋਂ ਸਾਈਡ। ਇਹ ਸਨ ਕਸਰਤਾਂ ਸਰਵਾਈਕਲ ਰੈਡੀਕੂਲੋਪੈਥੀ ਦੀਆਂ। ਅਗਰ ਤੁਸੀਂ ਇਹ ਕਸਰਤਾਂ ਰੈਗੂਲਰ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਤੁਸੀਂ ਬਿਲਕੁਲ ਤੰਦਰੁਸਤ ਹੋ ਜਾਓਗੇ। ਇਸ ਨੂੰ ਸਮਾਂ ਲੱਗ ਜਾਂਦਾ ਹੈ ਤਕਰੀਬਨ ਦਸ ਦਿਨ। ਔਰ ਕਦੇ ਵੀ ਗਰਦਨ ਦੀ ਮਾਲਿਸ਼ ਨਹੀਂ ਕਰਨੀ। ਮਾਲਿਸ਼ ਕਰਨ ਨਾਲ ਕੀ ਹੈ, ਪਹਿਲਾਂ ਹੀ ਇੱਕ ਜਗ੍ਹਾ ਟਿਸ਼ੂਜ਼ ਇਕੱਠੇ ਹੋਏ ਹੁੰਦੇ ਆ, ਫਿਰ ਉਸ ਜਗ੍ਹਾ ਤੇ ਹੋਰ ਟਿਸ਼ੂਜ਼ ਇਕੱਠੇ ਹੋ ਜਾਂਦੇ ਨੇ ਔਰ ਇਨਫਲੇਮੇਸ਼ਨ ਵੱਧ ਜਾਂਦੀ ਹੈ, ਜਿਸ ਕਰਕੇ ਆਪਣੇ ਦਰਦ ਹੈ ਜੋ ਵੱਧ ਜਾਂਦਾ ਹੈ। ਸਭ ਤੋਂ ਜ਼ਰੂਰੀ ਤੁਸੀਂ ਕੀ ਖਾ ਸਕਦੇ ਹੋ ਇਸ ਦੇ ਵਿੱਚ? ਤੁਸੀਂ ਐਂਟੀ ਇਨਫਲਾਮੇਟਰੀ ਚੀਜ਼ਾਂ ਖਾਣੀਆਂ ਨੇ। ਵਨ ਤੇ ਆਪਾਂ ਕੋਕੋਨਟ ਵਾਟਰ ਪੀਣਾ ਤਾਂ ਕਿ ਜਿਹੜਾ ਸਾਈਨੋਵੀਅਲ ਫਲੂਇਡ ਘਟਿਆ ਉਹ ਵੀ ਵੱਧ ਜਾਵੇ। ਦੂਸਰੇ ਨੰਬਰ ਤੇ ਰਾਤ ਨੂੰ ਸੌਣ ਵੇਲੇ ਆਪਾਂ ਦੋ ਜਾਂ ਤਿੰਨ ਅਖਰੋਟ ਪਾਣੀ 'ਚ ਭਿਉਂ ਦੇਣੇ ਆ, ਸਵੇਰੇ ਉੱਠ ਕੇ ਆਪਾਂ ਉਹ ਖਾ ਲੈਣੇ ਆ।
ਔਰ ਸਭ ਤੋਂ ਜ਼ਿਆਦਾ ਐਂਟੀ ਇਨਫਲੇਮੇਟਰੀ ਜਿਹੜਾ ਇਸ ਦੇ ਵਿੱਚ ਅਸਰ ਕਰਦੀ ਹੈ, ਉਹ ਹੈਗੇ ਨਿੰਮ ਦੇ ਪੱਤੇ। ਤੁਸੀਂ ਦਸ ਤੋਂ ਬਾਰਾਂ ਨਿੰਮ ਦੇ ਪੱਤੇ ਲੈ ਲੈਣੇ ਆ, ਉਸ ਨੂੰ ਦੇਸੀ ਕੁੰਡੇ ਸੋਟੇ ਦੇ ਵਿੱਚ ਜਿਹੜਾ ਹੁੰਦਾ ਆਪਣਾ, ਉਹਦੇ ਵਿੱਚ ਕੁੱਟ ਲੈਣਾ ਔਰ ਕੁੱਟ ਕੇ ਜਿਹੜੇ ਉਹ ਪੱਤੇ ਆ ਉਹ ਗਰਮ ਪਾਣੀ ਦੇ ਵਿੱਚ ਉਬਾਲ ਲੈਣੇ ਨੇ। ਉਬਾਲੇ ਹੋਏ ਪਾਣੀ ਨੂੰ ਪੁਣ ਲੈਣਾ ਹੈ। ਪੁਣੇ ਹੋਏ ਜਿਹੜਾ ਤੁਹਾਡਾ ਪਾਣੀ ਹੋਏਗਾ ਨਿੰਮ ਦਾ, ਉਹ ਤੁਸੀਂ ਨਾਰਮਲ ਹੀ ਢੱਕ ਕੇ ਰੱਖ ਦੇਣਾ, ਫਰਿੱਜ 'ਚ ਨਹੀਂ ਰੱਖਣਾ। ਸਵੇਰੇ ਉੱਠਣ ਵੇਲੇ ਨਿਰਣੇ ਕਾਲਜੇ ਤੁਸੀਂ ਉਹ ਪਾਣੀ ਪੀਣਾ। ਉਹਦੇ ਨਾਲ ਕੀ ਹੈ, ਤੁਹਾਡਾ ਜੋ ਦਰਦ ਹੈ ਉਹ ਵੀ ਘੱਟ ਜਾਏਗਾ ਔਰ ਜੋ ਸਾਈਨੋਵੀਅਲ ਫਲੂਇਡ ਹੁੰਦਾ ਆਪਣੇ ਬਾਡੀ ਦੇ ਵਿੱਚ, ਜੁਆਇੰਟਸ ਦੇ ਵਿੱਚ, ਉਹ ਵੀ ਵੱਧ ਜਾਏਗਾ। ਸੋ ਇਹ ਗੱਲਾਂ ਦਾ ਧਿਆਨ ਰੱਖੋ ਔਰ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋ। ਔਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।